ਬਸੰਤ ਮਹਲਾ ਪਹਿਲਾ। ਆਪੇ ਕੁਦਰਤ ਕਰੇ ਸਾਜ, ਪ੍ਰਭੂ ਆਪ ਹੀ ਸਾਜ ਕੇ ਆਪਣੀ ਕੁਦਰਤ ਰਚਦਾ ਹੈ। ਸੱਚ ਆਪ ਨਿਬੇੜੇ ਰਾਜ ਰਾਜ। ਇਸ ਕੁਦਰਤ ਵਿੱਚ ਆਪਣਾ ਹੁਕਮ ਚਲਾ ਕੇ ਸਦਾ ਥਿਰ ਰਹਿਣ ਵਾਲਾ ਪ੍ਰਭੂ ਆਪ ਹੀ ਜੀਵਾਂ ਦੇ ਕੀਤੇ ਕਰਮਾਂ ਦੇ ਫੈਸਲੇ ਕਰਦਾ ਹੈ। ਗੁਰਮਤਿ ਊਤਮ ਸੰਗ ਸਾਥ, ਜਿਨ੍ਹਾਂ ਨੂੰ ਗੁਰੂ ਦੀ ਸ੍ਰੇਸ਼ਟ ਮੱਤ ਪ੍ਰਾਪਤ ਹੁੰਦੀ ਹੈ, ਉਹਨਾਂ ਨੂੰ ਸਦਾ ਅੰਗ ਸੰਗ ਦਿਸਦਾ ਹੈ। ਹਰ ਨਾਮ ਰਸਾਇਣ ਸਹਜ ਆਥ, ਸਭ ਤੋਂ ਸ੍ਰੇਸ਼ਟ ਨਾਮ ਰਸ ਉਹਨਾਂ ਨੂੰ ਅਡੋਲ ਅਵਸਥਾ ਵਿੱਚ ਟਿਕੇ ਰਹਿਣ ਕਰਕੇ ਮਿਲ ਜਾਂਦਾ ਹੈ। ਮਤ ਬਿਸਰਸ ਰੇ ਮਨ ਰਾਮ ਬੋਲ, ਹੇ ਮੇਰੇ ਮਨ ਪਰਮਾਤਮਾ ਦਾ ਨਾਮ ਬੋਲ, ਵੇਖੀਂ ਕਿਤੇ ਭੁਲਾ ਨਾ ਦੇਈਂ। ਅਪਰੰਪਰ ਅਗੰਮ ਅਗੋਚਰ ਗੁਰਮੁਖ, ਹਰਿ ਆਪ ਤੁਲਾਏ ਅਤੁਲ ਤੋਲ ਰਹਾਉ। ਉਹ ਪ੍ਰਮਾਤਮਾ ਪਰੇ ਤੋਂ ਪਰੇ ਹੈ, ਅਪਹੁੰਚ ਹੈ, ਇੰਦਰੀਆਂ ਦੀ ਪਹੁੰਚ ਤੋਂ ਪਰੇ ਹੈ। ਉਹ ਤੋਲ ਵਿੱਚ ਅਤੁੱਲ ਹੈ, ਭਾਵ ਉਸ ਦੇ ਗੁਣਾਂ ਦਾ ਅੰਦਾਜ਼ਾ ਨਹੀਂ ਲਾਇਆ ਜਾ ਸਕਦਾ। ਪਰ ਜਿਹੜੇ ਮਨੁੱਖ ਗੁਰੂ ਦੀ ਸ਼ਰਨ ਪੈਂਦੇ ਹਨ, ਉਹਨਾਂ ਦੇ ਹਿਰਦੇ ਵਿੱਚ ਪ੍ਰਭੂ ਆਪ ਆਪਣੇ ਗੁਣਾਂ ਨੂੰ ਤੁਲਾਉਂਦਾ ਹੈ, ਆਪਣੀ ਸਿਫਤ ਸਲਾਹ ਆਪ ਉਹਨਾਂ ਤੋਂ ਕਰਾਉਂਦਾ ਹੈ। ਗੁਰ ਚਰਨ ਸਰੇਵੈ ਗੁਰ ਸਿੱਖ ਤੋਰ, ਹੇ ਪ੍ਰਭੂ ਜਿਹੜੇ ਗੁਰਸਿੱਖ ਗੁਰੂ ਦੇ ਚਰਨਾਂ ਦੀ ਸੇਵਾ ਕਰਦੇ ਹਨ, ਉਹ ਤੇਰੇ ਸੇਵਕ ਬਣ ਜਾਂਦੇ ਹਨ। ਗੁਰ ਸੇਵ ਤਰੇ ਤਜ ਮੇਰ ਤੋਰ, ਗੁਰੂ ਦੀ ਸੇਵਾ ਦੀ ਬਰਕਤ ਨਾਲ ਉਹ ਮੇਰ ਤੇਰ ਤਿਆਗ ਕੇ ਸੰਸਾਰ ਸਮੁੰਦਰ ਤੋਂ ਪਾਰ ਲੰਘ ਜਾਂਦੇ ਹਨ। ਨਰ ਨਿੰਦਕ ਲੋਭੀ ਮਨ ਕਠੋਰ, ਪਰ ਜਿਹੜੇ ਬੰਦੇ ਦੂਜਿਆਂ ਦੀ ਨਿੰਦਿਆ ਕਰਦੇ ਹਨ, ਮਾਇਆ ਦੇ ਲੋਭ ਵਿੱਚ ਫਸੇ ਰਹਿੰਦੇ ਹਨ ਤੇ ਮਨੋਂ ਕਠੋਰ ਹਨ। ਗੁਰ ਸੇਵ ਨਾ ਭਾਈ ਸੇ ਚੋਰ ਚੋਰ, ਜਿਨ੍ਹਾਂ ਦੇ ਮਨ ਦੂਜਿਆਂ ਦੇ ਦੁੱਖ ਵੇਖ ਕੇ ਦਰਵਦੇ ਨਹੀਂ ਹਨ, ਉਹਨਾਂ ਨੂੰ ਗੁਰੂ ਦੀ ਦੱਸੀ ਸੇਵਾ ਚੰਗੀ ਨਹੀਂ ਲੱਗਦੀ। ਉਹ ਮਹਾ ਚੋਰ ਹਨ, ਉਹਨਾਂ ਦਾ ਜੀਵਨ ਚੋਰਾਂ ਦੇ ਜੀਵਨ ਵਰਗਾ ਹੈ। ਗੁਰ ਤੁਠਾ ਬਖਸ਼ੇ ਭਗਤ ਭਾਉ, ਜਿਨ੍ਹਾਂ ਉੱਤੇ ਗੁਰੂ ਪ੍ਰਸੰਨ ਹੁੰਦਾ ਹੈ, ਉਹਨਾਂ ਨੂੰ ਉਹ ਪ੍ਰਭੂ ਦੀ ਭਗਤੀ ਤੇ ਪਿਆਰ ਬਖਸ਼ਦਾ ਹੈ। ਗੁਰ ਤੁਠੈ ਪਾਈਐ ਹਰ ਮਹਲ ਠਾਉ, ਗੁਰੂ ਦੇ ਪ੍ਰਸੰਨ ਹੋਇਆਂ ਹੀ ਪ੍ਰਭੂ ਦੇ ਦਰ ਤੇ ਥਾਂ ਮਿਲਦਾ ਹੈ। ਪਰ ਹਰ ਨਿੰਦਾ ਹਰ ਭਗਤ ਜਾਗ, ਉਹ ਪਰਾਈ ਨਿੰਦਾ ਤਿਆਗ ਕੇ ਪ੍ਰਭੂ ਦੀ ਭਗਤੀ ਵਿੱਚ ਸਾਵਧਾਨਤਾ ਹਾਸਲ ਕਰਦੇ ਹਨ। ਹਰ ਭਗਤ ਸੁਹਾਵੀ ਕਰਮ ਭਾਗ, ਪ੍ਰਭੂ ਦੀ ਮਿਹਰ ਨਾਲ ਪ੍ਰਭੂ ਦੀ ਸੁਹਾਵਣੀ ਭਗਤੀ ਉਹਨਾਂ ਦੇ ਜੀਵਨ ਦਾ ਹਿੱਸਾ ਬਣ ਜਾਂਦੀ ਹੈ। ਗੁਰ ਮੇਲ ਮਿਲਾਵੈ ਕਰੇ ਦਾਤ, ਗੁਰੂ ਜਿਨ੍ਹਾਂ ਨੂੰ ਸੰਗਤ ਵਿੱਚ ਮਿਲਾਉਂਦਾ ਹੈ, ਜਿਨ੍ਹਾਂ ਨੂੰ ਨਾਮ ਦੀ ਦਾਤ ਦਿੰਦਾ ਹੈ। ਗੁਰਮੁਖ ਪਿਆਰੇ ਦਿਨਸ ਰਾਤ, ਉਹ ਪਿਆਰੇ ਗੁਰਸਿੱਖ ਦਿਨ ਰਾਤ ਨਾਮ ਦੀ ਦਾਤ ਸਾਂਭ ਸਾਂਭ ਰੱਖਦੇ ਹਨ। ਫਲ ਨਾਮ ਪ੍ਰਾਪਤ ਗੁਰ ਤੁਸ ਦੇ, ਜਿਨ੍ਹਾਂ ਨੂੰ ਪ੍ਰਸੰਨ ਹੋ ਕੇ ਨਾਮ ਬਖਸ਼ਦਾ ਹੈ, ਉਹਨਾਂ ਨੂੰ ਪ੍ਰਭੂ ਦਾ ਨਾਮ ਜੋ ਇਨਸਾਨੀ ਜ਼ਿੰਦਗੀ ਦਾ ਅਸਲ ਮਨੋਰਥ ਹੈ ਮਿਲ ਜਾਂਦਾ ਹੈ। ਕਹੋ ਨਾਨਕ ਪਾਵੈ ਵਿਰਲੇ ਕੇ, ਪਰ ਹੇ ਨਾਨਕ ਆਖ, ਨਾਮ ਦੀ ਦਾਤ ਕੋਈ ਵਿਰਲੇ ਭਾਗਾਂ ਵਾਲੇ ਬੰਦੇ ਹੀ ਪ੍ਰਾਪਤ ਕਰਦੇ ਹਨ, ਸਾਰਿਆਂ ਨੂੰ ਨਹੀਂ ਮਿਲਦਾ ਹੈ। ਮਿਲਦਾ ਭਾਗਾਂ ਨਾਲ, ਭਾਗਾਂ ਨਾਲ ਮਤਲਬ ਜਿਹੜੇ ਭਾਗ ਗੁਰੂ ਦੇ ਸ਼ਬਦ ਦੇ ਰਾਹੀਂ ਬਣਾ ਲੈਂਦੇ। ਬਸੰਤ ਮਹਲਾ ਤੀਜਾ ਇੱਕ ਤੁਕਾ। ਬਸੰਤ ਰਾਗ ਦੇ ਅੰਦਰ ਤੀਜੇ ਪਾਤਸ਼ਾਹ ਗੁਰੂ ਅਮਰਦਾਸ ਜੀ ਦੇ ਬੋਲ, ਇੱਕ ਤੁਕਾਂ ਵਾਲੇ ਸ਼ਬਦ। ਸਾਹਿਬ ਭਾਵੈ ਸੇਵਕ ਸੇਵਾ ਕਰੇ। ਜੇ ਮਾਲਕ ਪ੍ਰਭੂ ਨੂੰ ਪਸੰਦ ਆਵੇ ਤਾਂ ਹੀ ਕੋਈ ਸੇਵਕ ਪ੍ਰਭੂ ਦੀ ਸੇਵਾ ਭਗਤੀ ਕਰ ਸਕਦਾ ਹੈ। ਜੀਵਤ ਮਰੈ ਸਭ ਕੁਲ ਉਧਰੈ। ਉਹ ਸੇਵਕ ਜਗਤ ਦੇ ਕਾਰ ਵਿਹਾਰ ਕਰਦਾ ਹੋਇਆ ਹੀ ਮਾਇਆ ਦੇ ਮੋਹ ਵੱਲੋਂ ਉਪਰਾਮ ਰਹਿੰਦਾ ਹੈ, ਆਪਣੇ ਸਾਰੇ ਕੁਲ ਵੀ ਇਸ ਮੋਹ ਤੋਂ ਬਚਾ ਲੈਂਦਾ ਹੈ। ਤੇਰੀ ਭਗਤ ਨ ਛੋਡੋ ਕਿਆ ਕੋ ਹਸੈ। ਹੇ ਪ੍ਰਭੂ, ਮੈਂ ਤੇਰੀ ਭਗਤੀ ਨਹੀਂ ਛੱਡਾਂਗਾ, ਭਾਵੇਂ ਇਸ ਕਾਰਨ ਜਗਤ ਹਾਸੇ ਮਖੌਲ ਕਰਕੇ, ਮੈਂ ਕਿਸੇ ਦੇ ਹਾਸੇ ਦੀ ਪਰਵਾਹ ਨਹੀਂ ਕਰਦਾ। ਸਾਚ ਨਾਮ ਮੇਰੇ ਹਿਰਦੈ ਬਸੈ, ਸਾਚ ਨਾਮ ਮੇਰੇ ਹਿਰਦੈ ਵਸੈ ਰਹਾਉ। ਹੇ ਪ੍ਰਭੂ, ਮਿਹਰ ਕਰ, ਤੇਰਾ ਸਦਾ ਕਾਇਮ ਰਹਿਣ ਵਾਲਾ ਨਾਮ ਮੇਰੇ ਹਿਰਦੇ ਵਿੱਚ ਵਸਿਆ ਰਹੇ। ਜੈਸੇ ਮਾਇਆ ਮੋਹ ਪ੍ਰਾਣੀ ਗਲਤ ਰਹੈ, ਜਿਵੇਂ ਕੋਈ ਪ੍ਰਾਣੀ ਮਾਇਆ ਦੇ ਮੋਹ ਵਿੱਚ ਡੁੱਬਾ ਰਹਿੰਦਾ ਹੈ ਤੇ ਕਿਸੇ ਹੋਰ ਪਾਸਿਓਂ ਧਿਆਨ ਨਹੀਂ ਦਿੰਦਾ, ਤੈਸੇ ਸੰਤ ਜਨ RAM ਨਾਮ ਰਵਤ ਰਹੈ। ਇਸੇ ਤਰ੍ਹਾਂ ਸੰਤ ਜਨ ਪ੍ਰਮਾਤਮਾ ਦਾ ਨਾਮ ਹੀ ਸਿਮਰਦਾ ਰਹਿੰਦਾ ਹੈ, ਹੋਰ ਕਿਸੇ ਬੰਨੇ ਧਿਆਨ ਨਹੀਂ ਦਿੰਦਾ।
ਮੈਂ ਮੂਰਖ ਮੁਗਧ ਉਪਰ ਕਰੋ ਦਇਆ। ਹੇ ਮੂਰਖ, ਹੇ ਪ੍ਰਭੂ, ਮੈਂ ਮੂਰਖ ਅਣਜਾਣ ਉੱਤੇ ਮਿਹਰ ਕਰੋ। ਮੈਂ ਮੂਰਖ ਹਾਂ, ਮੈਂ ਪਾਗਲ ਹਾਂ, ਹੇ ਪ੍ਰਭੂ ਪ੍ਰਮਾਤਮਾ ਜੀ, ਮੇਰੇ ਉੱਤੇ ਦਇਆ ਕਰੋ। ਤੋ ਸ਼ਰਣਾਗਤ ਰਹੂੰ ਪਿਆ, ਤਾਂ ਕਿ ਮੈਂ ਤੇਰੀ ਸ਼ਰਨ ਵਿੱਚ ਹੀ ਪਿਆ ਰਹਾਂ। ਕਹਤ ਨਾਨਕ ਸੰਸਾਰ ਕੇ ਨਿਹਫਲ ਕਾਮਾ। ਨਾਨਕ ਆਖਦਾ ਹੈ ਕਿ ਜਗਤ ਦੇ ਸਾਰੇ ਕੰਮ ਆਖਰ ਵਿਅਰਥ ਸਾਬਤ ਹੁੰਦੇ ਹਨ, ਫਿਰ ਵੀ ਜੀਵ ਨਿਰੇ ਦੁਨੀਆ ਦੇ ਧੰਦਿਆਂ ਵਿੱਚ ਹੀ ਖਚਤ ਰਹਿੰਦੇ ਹਨ। ਗੁਰ ਪ੍ਰਸਾਦ ਕੋ ਪਾਵੈ ਅੰਮ੍ਰਿਤ ਨਾਮਾ। ਗੁਰੂ ਦੀ ਕਿਰਪਾ ਨਾਲ ਕੋਈ ਵਿਰਲਾ ਬੰਦਾ ਪ੍ਰਭੂ ਦਾ ਆਤਮਿਕ ਜੀਵਨ ਦੇਣ ਵਾਲਾ ਨਾਮ ਪ੍ਰਾਪਤ ਕਰਦਾ ਹੈ। ਬਸੰਤ ਹਿੰਡੋਲ ਘਰ ਦੂਜਾ, ਮਹਲਾ ਪਹਿਲਾ। ਬਸੰਤ ਹਿੰਡੋਲ ਘਰ ਦੂਜਾ। ਇੱਕ ਓੰਕਾਰ ਸਤਿ ਗੁਰ ਪ੍ਰਸਾਦ। ਪਹਿਲੇ ਪਾਤਸ਼ਾਹ ਜੀ ਦੇ ਪਾਵਨ ਬੋਲ ਬਸੰਤ ਰਾਗ ਦੇ ਅੰਦਰ, ਹਿੰਡੋਲ ਕਿਸਮ ਹੈ ਰਾਗ ਦੀ ਤੇ ਦੂਸਰੇ ਘਰ ਵਿੱਚ ਇਹਨੂੰ ਗਾਉਣ ਦੀ ਹਦਾਇਤ ਹੈ। ਅਕਾਲ ਪੁਰਖ ਵਾਹਿਗੁਰੂ ਇੱਕ ਹੈ ਔਰ ਸਤਿਗੁਰੂ ਦੀ ਕਿਰਪਾ ਨਾਲ ਮਿਲਦਾ ਹੈ। ਸਾਲ ਗ੍ਰਾਮ ਬਿਪ ਪੂਜ ਮਨਾਵੋ, ਸੋ ਕ੍ਰਿਤ ਤੁਲਸੀ ਮਾਲਾ। ਹੇ ਬ੍ਰਾਹਮਣ, ਉਸ ਦਿਆਲ ਪ੍ਰਭੂ ਦੀ ਪੂਜਾ ਕਰੋ, ਉਸ ਨੂੰ ਪ੍ਰਸੰਨ ਕਰੋ। ਇਹੀ ਹੀ ਸਾਲਗ੍ਰਾਮ ਦੀ ਪੂਜਾ ਹੈ। ਨੇਕ ਆਚਰਣ ਬਣਾਓ, ਇਹ ਹੈ ਤੁਲਸੀ ਦੀ ਮਾਲਾ। ਯਾਦ ਰੱਖੋ, ਸਿੱਖ ਮਾਲਾ ਦਾ ਪੁਜਾਰੀ ਨਹੀਂ। ਚੰਗੇ ਆਚਰਣ ਨੂੰ ਗੁਰੂ ਦੇ ਉਪਦੇਸ਼ ਵਿੱਚ ਪਰੋ ਲੈਣਾ ਮਾਲਾ ਹੈ। ਰਾਮ ਨਾਮ ਜਪ ਬੇੜਾ ਬਾਂਧੋ, ਦਇਆ ਕਰੋ ਦਇਆਲਾ। ਹੇ ਬ੍ਰਾਹਮਣ, ਪ੍ਰਮਾਤਮਾ ਦਾ ਨਾਮ ਸਿਮਰ ਕੇ ਸੰਸਾਰ ਸਮੁੰਦਰ ਦੀਆਂ ਵਿਕਾਰਾਂ ਦੀਆਂ ਲਹਿਰਾਂ ਵਿੱਚੋਂ ਪਾਰ ਲੰਘਣ ਲਈ ਇਹ ਬੇੜਾ ਤਿਆਰ ਕਰੋ। ਸਦਾ ਪ੍ਰਮਾਤਮਾ ਦੇ ਦਰ ਤੇ ਅਰਦਾਸ ਕਰੋ ਤੇ ਆਖੋ, ਹੇ ਦਿਆਲ ਪ੍ਰਭੂ, ਮੇਰੇ ਉੱਤੇ ਦਇਆ ਕਰ ਤੇ ਮੈਨੂੰ ਆਪਣੇ ਨਾਮ ਦੀ ਦਾਤ ਦੇ। ਕਾਹੇ ਕਲਰਾ ਸਿੰਚੋ ਜਨਮ ਗਵਾਵੋ। ਕਿਉਂ ਕਲਰਾਠੀ ਧਰਤੀ ਨੂੰ ਪਾਣੀ ਲਾਈ ਜਾਂਦਾ, ਸਿੰਜੀ ਜਾਣਾ, ਸਮਾਂ ਅਜਾਈਂ ਹੀ ਗਵਾਈ ਜਾਣਾ, ਇਹਦੇ ਵਿੱਚੋਂ ਫਲ ਦੀ ਪ੍ਰਾਪਤੀ ਨਹੀਂ ਹੋਣੀ। ਇਸ ਕਰਕੇ ਕੱਲਰ ਮਾਰੋ ਇਹਨੂੰ, ਬੁਰਾਈਆਂ ਮਾਰੋ ਇਹਦੇ ਵਿੱਚ, ਇਹਨੂੰ ਗੁਰੂ ਦੇ ਉਪਦੇਸ਼ ਵਿੱਚ ਜੋੜੋ।
ਕਲਰਾਠੀ ਜ਼ਮੀਨ ਨੂੰ ਪਾਣੀ ਲਾਉਣ ਦਾ ਮਤਲਬ ਆ ਮਾਲਾ, ਤਿਲਕ, ਇਹ ਸਾਰੇ ਕਰਮ ਕਰੀ ਜਾਂਦਾ, ਪੱਥਰ ਦੀ ਪੂਜਾ ਕਰੀ ਜਾਂਦਾ, ਪਰ ਆਪਣੀਆਂ ਆਦਤਾਂ ਤੋਂ ਨਹੀਂ ਬਦਲਦਾ। ਕਾਚੀ ਢਾਹਗ ਦੀਵਾਲ ਕਾਹੇ ਗੱਚ ਲਾਵੋ ਰਹਾਉ। ਕੱਚੀ ਕੰਧ ਤੇ ਪਲਸਤਰ ਨਹੀਂ ਟਿਕਣਾ, ਕੱਚੀ ਕੰਧ ਤੇ ਲੇਪ ਲੱਗਣਾ ਨਹੀਂ, ਢਹਿ ਜਾਣਾ। ਕੰਧ ਪੱਕੀ ਕਰ। ਔਰ ਗੁਰੂ ਸਾਹਿਬ ਜੀ ਦਾ ਸ਼ਬਦ ਇਹਨਾਂ ਕੰਧਾਂ ਨੂੰ ਪੱਕੀਆਂ ਕਰਦਾ, ਫਿਰ ਉਹ ਪਲਸਤਰ ਲੱਥੇ ਨਹੀਂ, ਭਾਵੇਂ ਉਬਲਦੀਆਂ ਦੇਗਾਂ 'ਚ ਪਾਏ ਗਏ ਤੇ ਭਾਵੇਂ ਉਹ ਚਰਖੜੀਆਂ ਤੇ ਚਾੜੇ ਗਏ। ਕਰ ਹਰਟ ਮਾਲ ਟਿੰਡ ਪਰੋ ਤਿਸ ਭੀਤਰ ਮਨ ਜੋ। ਕਿਸਾਨ ਆਪਣੀ ਪੈਲੀ ਤੇ ਕਿਆਰੇ ਸਿੰਜਣ ਵਾਸਤੇ ਖੂਹ ਨੂੰ ਕੜਮਾਲਦਾ ਹੈ, ਆਪਣੇ ਬਲਦ ਜੋਤ ਕੇ ਖੂਹ ਚਲਾਉਂਦਾ ਹੈ ਤੇ ਪਾਣੀ ਨਾਲ ਕਿਆਰੇ ਭਰਦਾ ਹੈ। ਇਸੇ ਤਰ੍ਹਾਂ ਹੇ ਬ੍ਰਾਹਮਣ, ਹੱਥੀਂ ਸੇਵਾ ਕਰਨ ਨੂੰ ਹਰਟ ਦੀ ਮਾਲਾ, ਉਸ ਮਾਲਾ ਵਿੱਚ ਟਿੰਡਾਂ ਜੋੜਨਾ ਬਣਾ। ਅੰਮ੍ਰਿਤ ਸਿੰਚੋ ਭਰੋ ਕਿਆਰੇ ਤੋ ਮਾਲੀ ਕੇ ਹੋ। ਅੰਮ੍ਰਿਤ ਸਿੰਜ ਤੇ ਕਿਆਰੇ ਭਰ, ਫਿਰ ਤੂੰ ਉਸ ਮਾਲੀ ਦਾ ਹੋਏਗਾ। ਕਾਮ ਕ੍ਰੋਧ ਦੁਇ ਕਰੋ ਬਸੋਲੇ ਗੋਡੋ ਧਰਤੀ ਭਾਈ। ਕਿਸਾਨ ਉੱਗੀ ਖੇਤੀ ਨੂੰ ਰੰਬੇ ਨਾਲ ਗੋਡੀ ਦਿੰਦਾ ਹੈ, ਫਸਲ ਦੇ ਹਰੇਕ ਬੂਟੇ ਨੂੰ ਪਿਆਰ ਨਾਲ ਸਾਂਭ ਕੇ ਬਚਾਈ ਜਾਂਦਾ ਹੈ ਤੇ ਫਾਲਤੂ ਘਾਹ ਬੂਟ ਨਦੀਨ ਨੂੰ ਮਾਨੋ ਗੁੱਸੇ ਨਾਲ ਪੁੱਟ-ਪੁੱਟ ਕੇ ਬਾਹਰ ਸੁੱਟਦਾ ਹੈ। ਤੂੰ ਵੀ ਹੇ ਭਾਈ ਆਪਣੇ ਸਰੀਰ ਧਰਤੀ ਨੂੰ ਗੋਡ, ਪਿਆਰ ਅਤੇ ਗੁੱਸਾ ਦੋਵੇਂ ਰੰਬੇ ਬਣਾ। ਦੈਵੀ ਗੁਣਾਂ ਨੂੰ ਪਿਆਰ ਨਾਲ ਬਚਾਈ ਰੱਖ ਤੇ ਵਿਕਾਰਾਂ ਨੂੰ ਗੁੱਸੇ ਨਾਲ ਪੁੱਟ-ਪੁੱਟ ਕੇ ਬਾਹਰ ਸੁੱਟੀ ਚੱਲ। ਜਿਉ ਗੋਡੋ ਤਿਉ ਤੁਮ ਸੁਖ ਪਾਵੋ, ਕਿਰਤ ਨ ਮੇਟਿਆ ਜਾਈ। ਜਿਉਂ-ਜਿਉਂ ਤੂੰ ਇਸ ਤਰ੍ਹਾਂ ਗੋਡੀ ਕਰੇਂਗਾ, ਤਿਉਂ-ਤਿਉਂ ਆਤਮਿਕ ਸੁੱਖ ਮਾਣੇਗਾ। ਤੇਰੀ ਕੀਤੀ ਇਹ ਮਿਹਨਤ ਵਿਅਰਥ ਨਹੀਂ ਜਾਏਗੀ। ਬਗਲੇ ਤੇ ਫੁਨ ਹੰਸਲਾ ਹੋਵੈ, ਜੇ ਤੂੰ ਕਰੇਂ ਦਿਆਲਾ। ਹੇ ਪ੍ਰਭੂ, ਜੇ ਦਿਆਲ ਪ੍ਰਭੂ, ਹੇ ਪ੍ਰਭੂ, ਹੇ ਦਿਆਲੂ ਪ੍ਰਭੂ, ਜੇ ਤੂੰ ਮਿਹਰ ਕਰੇਂ, ਤੇਰੀ ਮਿਹਰ ਨਾਲ ਮਨੁੱਖ ਪਖੰਡੀ ਬਗਲੇ ਤੋਂ ਸੋਹਣਾ ਹੰਸ ਬਣ ਸਕਦਾ। ਪ੍ਰਣਵਤ ਨਾਨਕ ਦਾਸਨ ਦਾਸਾ, ਦਇਆ ਕਰੋ ਦਿਆਲਾ। ਤੇਰੇ ਦਾਸਾਂ ਦਾ ਦਾਸ ਨਾਨਕ ਬੇਨਤੀ ਕਰਦਾ ਹੈ ਤੇ ਆਖਦਾ ਹੈ, ਦਿਆਲ ਪ੍ਰਭੂ ਮਿਹਰ ਕਰ ਤੇ ਬਗਲੇ ਤੋਂ ਹੰਸ ਕਰਨ ਵਾਲਾ ਆਪਣਾ ਨਾਮ ਬਖਸ਼। ਬਸੰਤ ਮਹਲਾ ਪਹਿਲਾ ਹਿੰਡੋਲ।
ਸਾਹੁਰਣੀ ਵਤ ਸਭ ਕਿਛ ਸਾਂਝੀ, ਪੇਵਕੜੇ ਤਨ ਵਖੇ। ਆਤਮਿਕ ਜੀਵਨ ਦੀ ਦਾਤ ਜੋ ਪਤੀ ਪ੍ਰਭੂ ਵੱਲੋਂ ਮਿਲੀ ਸੀ, ਉਹ ਤਾਂ ਸਭਨਾਂ ਨਾਲ ਵੰਡੀ ਜਾ ਸਕਣ ਵਾਲੀ ਸੀ, ਪਰ ਜਗਤ ਪੇਕੇ ਘਰ ਵਿੱਚ ਰਹਿੰਦਿਆਂ ਮਾਇਆ ਦੇ ਮੋਹ ਦੇ ਪ੍ਰਭਾਵ ਹੇਠ ਮੈਂ ਜੀਵ ਇਸਤਰੀ ਵਿਤਕਰੇ ਹੀ ਸਿੱਖਦੀ ਰਹੀ। ਆਪ ਕੁਚੱਜੀ ਦੋਸ਼ ਨ ਦੇਉ, ਜਾਣਾ ਨਾਹੀ ਰੱਖੇ। ਮੈਂ ਆਪ ਹੀ ਕੁਚੱਜੀ ਰਹੀ, ਭਾਵ ਮੈਂ ਸੋਹਣੀ ਜੀਵਨ ਜੁਗਤ ਨਾ ਸਿੱਖੀ, ਇਸ ਕੁਚੱਜ ਵਿੱਚ ਦੁੱਖ ਸਹੇੜੇ ਹਨ, ਪਰ ਮੈਂ ਕਿਸੇ ਹੋਰ ਉੱਤੇ ਇਹਨਾਂ ਦੁੱਖਾਂ ਬਾਰੇ ਕੋਈ ਦੋਸ਼ ਨਹੀਂ ਲਾ ਸਕਦੀ। ਪਤੀ ਪ੍ਰਭੂ ਵੱਲੋਂ ਮਿਲੀ ਆਤਮਿਕ ਜੀਵਨ ਦੀ ਦਾਤ ਨੂੰ ਸਾਂਭ ਕੇ ਰੱਖਣ ਦੀ ਮੈਂ ਜਾਚ ਨਹੀਂ ਆਈ, ਮੈਨੂੰ ਨਹੀਂ ਆਈ। ਮੇਰੇ ਸਾਹਿਬਾ ਹਉ ਆਪੇ ਭਰਮ ਭੁਲਾਣੀ। ਹੇ ਮੇਰੇ ਮਾਲਕ ਪ੍ਰਭੂ, ਮੈਂ ਆਪ ਹੀ ਮਾਇਆ ਦੇ ਮੋਹ ਦੀ ਭਟਕਣਾ ਵਿੱਚ ਪੈ ਕੇ ਜੀਵਨ ਦੇ ਸਹੀ ਰਸਤੇ ਤੋਂ ਖੁੰਝੀ ਹੋਈ ਹਾਂ। ਅੱਖਰ ਲਿਖੇ ਸੇਈ ਗਾਵਾਂ, ਅਵਰ ਨ ਜਾਣਾ ਬਾਣੀ ਰਹਾਉ। ਮਾਇਆ ਦੇ ਮੋਹ ਵਿੱਚ ਫਸ ਕੇ ਜਿਤਨੇ ਵੀ ਕਰਮ ਮੈਂ ਜਨਮਾਂ ਜਨਮਾਂਤਰਾਂ ਤੋਂ ਕਰਦੀ ਆ ਰਹੀ ਹਾਂ, ਉਹਨਾਂ ਦੇ ਜੋ ਸੰਸਕਾਰ ਮੇਰੇ ਮਨ ਵਿੱਚ ਉਕਰੇ ਪਏ ਹਨ, ਮੈਂ ਉਹਨਾਂ ਨੂੰ ਹੀ ਗਾਉਂਦੀ ਚੱਲੀ ਆ ਰਹੀ ਹਾਂ। ਉਹਨਾਂ ਦੀ ਹੀ ਪ੍ਰੇਰਣਾ ਹੇਠ ਮੁੜ ਮੁੜ ਉਹੋ ਜਿਹੇ ਕਰਮ ਕਰਦੀ ਜਾ ਰਹੀ ਹਾਂ। ਮੈਂ ਮਨ ਦੀ ਕੋਈ ਘਾੜਤ ਘੜਨੀ ਨਹੀਂ ਜਾਣਦੀ, ਮੈਂ ਕੋਈ ਐਸੇ ਕੰਮ ਕਰਨੇ ਨਹੀਂ ਜਾਣਦੀ ਜਿਨ੍ਹਾਂ ਨਾਲ ਮੇਰੇ ਅੰਦਰੋਂ ਮਾਇਆ ਦੇ ਮੋਹ ਸੰਸਕਾਰ ਮੁੱਕ ਜਾਣ। ਕੱਢ ਕਸੀਦਾ ਪਹਿਰੈ ਚੋਲੀ ਤਾਂ ਤੁਮ ਜਾਣੋ ਨਾਰੀ। ਜਿਹੜੀਆਂ ਜੀਵ ਇਸਤਰੀਆਂ ਸ਼ੁਭ ਗੁਣਾਂ ਦੇ ਸੋਹਣੇ ਚਿੱਤਰ ਆਪਣੇ ਮਨ ਵਿੱਚ ਬਣਾ ਕੇ ਪ੍ਰੇਮ ਦਾ ਪਟੋਲਾ ਪਹਿਨਦੀਆਂ ਹਨ, ਉਹਨਾਂ ਨੂੰ ਹੀ ਸੁਚੱਜੀਆਂ ਇਸਤਰੀਆਂ ਸਮਝੋ। ਜੇ ਘਰ ਰਾਖੈ ਬੁਰਾ ਨ ਚਾਖੈ ਹੋਵੈ ਕੰਤ ਪਿਆਰੀ। ਜਿਹੜੀਆਂ ਇਸਤਰੀਆਂ ਆਪਣਾ ਆਤਮਿਕ ਜੀਵਨ ਦਾ ਘਰ ਸਾਂਭ ਕੇ ਰੱਖਦੀਆਂ ਹਨ, ਕੋਈ ਵਿਕਾਰ ਕੋਈ ਭੈੜ ਨਹੀਂ ਚੱਕਦੀਆਂ, ਭਾਵ ਜੋ ਮਾੜੇ ਰਸਾਂ ਵਿੱਚ ਪ੍ਰਵਿਰਤ ਨਹੀਂ ਹੁੰਦੀਆਂ, ਉਹ ਖਸਮ ਪ੍ਰਭੂ ਨੂੰ ਪਿਆਰੀਆਂ ਲੱਗਦੀਆਂ ਹਨ। ਜੇ ਤੂੰ ਪੜ੍ਹਿਆ ਪੰਡਤ ਬੀਨਾ ਦੋਇ ਅੱਖਰ ਦੋਇ ਨਾਵਾਂ। ਜੇ ਤੂੰ ਸੱਚਮੁੱਚ ਪੜ੍ਹਿਆ ਲਿਖਿਆ ਵਿਦਵਾਨ ਹੈ, ਸਿਆਣਾ ਹੈ, ਤਾਂ ਇਹ ਗੱਲ ਪੱਕੀ ਤਰ੍ਹਾਂ ਸਮਝ ਲੈ, ਸੰਸਾਰ ਸਮੁੰਦਰ ਦੇ ਵਿਕਾਰਾਂ ਦੇ ਪਾਣੀਆਂ ਵਿੱਚੋਂ ਪਾਰ ਲੰਘਣ ਲਈ ਹਰਨਾਮ ਹੀ ਬੇੜੀ। ਪ੍ਰਣਵਤ ਨਾਨਕ ਏਕ ਲੰਘਾਏ, ਜੇਕਰ ਸੱਚ ਸਮਾਵਾਂ। ਨਾਨਕ ਬੇਨਤੀ ਕਰਦਾ ਹੈ ਕਿ ਹਰਨਾਮ ਹੀ ਸੰਸਾਰ ਸਮੁੰਦਰ ਤੋਂ ਪਾਰ ਲੰਘਾਉਂਦਾ ਹੈ, ਜੇ ਮੈਂ ਸਦਾ ਕਾਇਮ ਰਹਿਣ ਵਾਲੇ ਪ੍ਰਭੂ ਦੇ ਨਾਮ ਵਿੱਚ ਟਿਕਿਆ ਰਹਾਂ।
ਬਸੰਤ ਹਿੰਡੋਲ ਮਹਲਾ ਪਹਿਲਾ। ਰਾਜਾ ਬਾਲਕ ਨਗਰੀ ਕਾਚੀ, ਦੁਸ਼ਟਾਂ ਨਾਲ ਪਿਆਰੋ। ਹੇ ਪੰਡਤ, ਜੇ ਕੋਈ ਵਿਚਾਰ ਦੀ ਗੱਲ ਕਰਨੀ ਹੈ ਤਾਂ ਇਹ ਸੋਚੋ ਕਿ ਸਰੀਰ ਨਗਰੀ ਉੱਤੇ ਰਾਜ ਕਰਨ ਵਾਲਾ ਮਨ ਅਣਜਾਣ ਹੈ। ਇਹ ਸਰੀਰ ਨਗਰ ਵੀ ਕੱਚਾ ਹੈ, ਬਾਹਰੋਂ ਵਿਕਾਰਾਂ ਦੇ ਹੱਲਿਆਂ ਦਾ ਟਾਕਰਾ ਕਰਨ ਜੋਗਾ ਨਹੀਂ ਹੈ, ਕਿਉਂਕਿ ਗਿਆਨ ਇੰਦਰੇ ਕਮਜ਼ੋਰ ਹਨ। ਫਿਰ ਇਸ ਅਣਜਾਣ ਮਨ ਦਾ ਪਿਆਰ ਵੀ ਕਾਮਾਦਿਕ ਭੈੜੇ ਸਾਥੀਆਂ ਨਾਲ ਹੀ ਹੈ। ਦੋਏ ਮਾਈ ਦੋਏ ਬਾਪਾ ਪੜੀਐ, ਪੰਡਿਤ ਕਰੋ ਵਿਚਾਰੋ। ਇਸ ਦੀਆਂ ਮਾਵਾਂ ਵੀ ਦੋ ਸੁਣੀਦੀਆਂ ਹਨ, ਬੁੱਧੀ ਅਤੇ ਅਵਿਦਿਆ। ਇਸ ਦੇ ਪਿਓ ਵੀ ਦੋ ਦੱਸੀਦੇ ਹਨ, ਪਰਮਾਤਮਾ ਅਤੇ ਮਾਇਆ ਵੇੜਾ ਵੇੜਿਆ ਜੀਵਾਤਮਾ। ਆਮ ਤੌਰ ਤੇ ਅਣਜਾਣ ਮਨ ਅਵਿਦਿਆ ਅਤੇ ਮਾਇਆ ਵਿਹੜੇ ਜੀਵਾਤਮਾ ਦੇ ਢਹਿ ਚੜਿਆ ਰਹਿੰਦਾ ਹੈ। ਸੁਆਮੀ ਪੰਡਤਾ ਤੁਮ ਦੇਹੁ ਮਤੀ। ਹੇ ਪੰਡਤ ਜੀ ਮਹਾਰਾਜ, ਤੁਸੀਂ ਤਾਂ ਹੋਰ ਹੋਰ ਤਰ੍ਹਾਂ ਦੀ ਸਿੱਖਿਆ ਦੇ ਰਹੇ ਹੋ। ਕਿਨ ਬਿਧ ਪਾਵ ਪ੍ਰਾਨ ਪਤੀ ਰਹਾਉ। ਅਜਿਹੀ ਦਿੱਤੀ ਮੱਤ ਨਾਲ ਮੈਂ ਆਪਣੇ ਪ੍ਰਾਣਾਂ ਦੇ ਮਾਲਕ ਪ੍ਰਮਾਤਮਾ ਨੂੰ ਕਿਵੇਂ ਮਿਲ ਸਕਦਾ ਹਾਂ? ਭੀਤਰ ਅਗਨ ਬਨਸਪਤ ਮੌਲੀ, ਸਾਗਰ ਪਿੰਡੈ ਪਾਇਆ। ਸਰੀਰ ਦੇ ਅੰਦਰ ਵਿਕਾਰਾਂ ਦੀ ਅੱਗ ਮੱਚੀ ਹੋਈ ਹੈ, ਜਵਾਨੀ ਦੀ ਲਹਿਰਾਂ ਲੈ ਰਹੀ ਹੈ, ਜਿਵੇਂ ਹਰੀ ਭਰੀ ਬਨਸਪਤੀ ਦੇ ਅੰਦਰ ਅੱਗ ਲੁਕੀ ਰਹਿੰਦੀ ਹੈ। ਮਾਇਕ ਵਾਸ਼ਨਾ ਦਾ ਸਮੁੰਦਰ ਇਸ ਸਰੀਰ ਦੇ ਅੰਦਰ ਠਾਠਾਂ ਮਾਰ ਰਿਹਾ ਹੈ, ਮਾਨੋ ਸਮੁੰਦਰ ਇੱਕ ਪਿੰਡ ਵਿੱਚ ਲੁਕਿਆ ਪਿਆ ਹੈ। ਸੋ ਸਿੱਖਿਆ ਤਾਂ ਉਹ ਚਾਹੀਦੀ ਹੈ ਜੋ ਇਸ ਅੰਦਰਲੇ ਹੜ੍ਹ ਨੂੰ ਰੋਕ ਸਕੇ। ਚੰਦ ਸੂਰਜ ਦੋਏ ਘਰ ਹੀ ਭੀਤਰ, ਐਸਾ ਗਿਆਨ ਨਾ ਪਾਇਆ। ਹੇ ਪੰਡਤ, ਤੂੰ ਤਾਂ ਹੋਰ ਹੋਰ ਕਿਸਮ ਦੀ ਮੱਤ ਦੇ ਰਿਹਾ ਹੈ। ਤੇਰੀ ਦਿੱਤੀ ਸਿੱਖਿਆ ਨਾਲ ਅਜਾਣ ਮਨ ਨੂੰ ਇਹ ਸਮਝ ਨਹੀਂ ਆਉਂਦੀ ਕਿ ਸ਼ੀਤਲਤਾ, ਸ਼ਾਂਤੀ ਅਤੇ ਰੱਬ ਰੱਬੀ ਤੇਜ ਦੋਵੇਂ ਮਨੁੱਖਾ ਸਰੀਰ ਦੇ ਅੰਦਰ ਮੌਜੂਦ ਹਨ। ਰਾਮ ਰਵੰਤਾ ਜਾਣੀਐ ਇਕ ਮਾਈ ਭੋਗ ਕਰੇ। ਉਹੀ ਮਨੁੱਖ ਪ੍ਰਮਾਤਮਾ ਦਾ ਸਿਮਰਨ ਕਰਦਾ ਸਮਝਿਆ ਜਾ ਸਕਦਾ ਹੈ ਜੋ ਬੁੱਧੀ ਤੇ ਅਵਿਦਿਆ ਦੋਵਾਂ ਮਾਵਾਂ ਵਿੱਚ ਇੱਕ ਮਾਂ ਅਵਿਦਿਆ ਨੂੰ ਮੁਕਾ ਦੇਵੇ, ਖਾ ਲਵੇ, ਖਤਮ ਕਰ ਦੇ। ਤਾਂ ਕੇ ਲੱਖਣ ਜਾਣੀਐ ਖਿਮਾ ਧਨ ਸੰਗਰੇ। ਜਿਹੜਾ ਮਨੁੱਖ ਅਵਿਦਿਆ ਮਾਂ ਨੂੰ ਮੁਕਾਉਂਦਾ ਹੈ, ਉਸ ਦੇ ਰੋਜ਼ਾਨਾ ਜੀਵਨ ਦੇ ਲੱਛਣ ਇਹ ਦਿਸਦੇ ਹਨ ਕਿ ਉਹ ਦੂਜਿਆਂ ਦੀ ਵਧੀਕੀ ਠੰਡੇ ਜਿਗਰੇ ਸਹਾਰਨ ਦਾ ਆਤਮਿਕ ਧਨ ਸਦਾ ਇਕੱਠਾ ਕਰਦਾ ਹੈ। ਕਹਿਆ ਸੁਣੈ ਨ ਖਾਇਆ ਮਾਨੈ, ਤੇ ਨਾਹੀ ਸੇਤੀ ਤੇ ਨਾਹੀ ਸੇਤੀ ਵਾਸਾ।
ਇਨਸਾਨੀ ਮਨ ਬੇਵਸ ਹੈ, ਇਸ ਦਾ ਸੰਗ ਸਦਾ ਉਹਨਾਂ ਗਿਆਨ ਇੰਦਰੀਆਂ ਨਾਲ ਰਹਿੰਦਾ ਹੈ ਜੋ ਕੋਈ ਸਿੱਖਿਆ ਸੁਣਦੇ ਹੀ ਨਹੀਂ ਅਤੇ ਜੋ ਵਿਸ਼ੇ ਵਿਕਾਰਾਂ ਵੱਲੋਂ ਕਦੇ ਰੱਜਦੇ ਵੀ ਨਹੀਂ ਹਨ। ਪ੍ਰਣਵਤ ਨਾਨਕ ਦਾਸਨ ਦਾਸਾ, ਖਿਨ ਤੋਲਾ ਖਿਨ ਮਾਸਾ। ਹੇ ਪ੍ਰਭੂ, ਤੇਰੇ ਦਾਸਾਂ ਦਾ ਦਾਸ ਨਾਨਕ ਬੇਨਤੀ ਕਰਦਾ ਹੈ। ਇਹੀ ਕਾਰਨ ਹੈ ਕਿ ਮਨ ਕਦੇ ਤੋਲਾ ਹੋ ਜਾਂਦਾ ਹੈ, ਕਦੇ ਮਾਸਾ ਰਹਿ ਜਾਂਦਾ ਹੈ, ਕਦੇ ਮੁਕਾਬਲਾ ਕਰਨ ਦੀ ਹਿੰਮਤ ਕਰਦਾ ਹੈ ਤੇ ਕਦੇ ਘਬਰਾ ਜਾਂਦਾ ਹੈ। ਬਸੰਤ ਹਿੰਡੋਲ ਮਹਲਾ ਪਹਿਲਾ। ਸਾਚਾ ਸ਼ਾਹ ਗੁਰੂ ਸੁਖ ਦਾਤਾ, ਹਰ ਮੇਲੇ ਭੁੱਖ ਗਵਾਏ। ਗੁਰੂ ਐਸਾ ਸ਼ਾਹ ਹੈ ਜਿਸ ਦੇ ਪਾਸ ਪ੍ਰਭੂ ਦੇ ਨਾਮ ਦਾ ਧਨ ਸਦਾ ਹੀ ਟਿਕਿਆ ਰਹਿੰਦਾ ਹੈ। ਇਸ ਵਾਸਤੇ ਗੁਰੂ ਸੁੱਖ ਦੇਣ ਦੇ ਸਮਰੱਥ ਹੈ। ਗੁਰੂ ਪ੍ਰਭੂ ਨਾਲ ਮਿਲਾ ਦਿੰਦਾ ਹੈ ਤੇ ਮਾਇਆ ਇਕੱਠੀ ਕਰਨ ਦੀ ਭੁੱਖ ਮਨੁੱਖ ਦੇ ਮਨ ਵਿੱਚੋਂ ਕੱਢ ਦਿੰਦਾ ਹੈ। ਕਰ ਕਿਰਪਾ ਹਰ ਭਗਤ ਦ੍ਰਿੜਾਏ, ਅਨਦਿਨ ਹਰ ਗੁਣ ਗਾਏ। ਗੁਰੂ ਮਿਹਰ ਕਰਕੇ ਸ਼ਰਨ ਆਏ ਸਿੱਖ ਦੇ ਮਨ ਵਿੱਚ ਪ੍ਰਭੂ ਨੂੰ ਮਿਲਣ ਦੀ ਤਾਂਘ ਪੱਕੀ ਕਰ ਦਿੰਦਾ ਹੈ, ਕਿਉਂਕਿ ਗੁਰੂ ਆਪ ਹਰ ਵੇਲੇ ਪ੍ਰਮਾਤਮਾ ਦੀ ਸਿਫਤ ਸਲਾਹ ਕਰਦਾ ਰਹਿੰਦਾ ਹੈ। ਆਪਣੀ ਸੁਰਤ ਸਦਾ ਪ੍ਰਭੂ ਦੀ ਸਿਫਤ ਸਲਾਹ ਵਿੱਚ ਟਿਕਾਈ ਰੱਖਦਾ ਹੈ। ਮਤ ਭੂਲੈ ਰੇ ਮਨ ਚੇਤ ਹਰੀ। ਹੇ ਮੇਰੇ ਮਨ, ਪਰਮਾਤਮਾ ਨੂੰ ਸਦਾ ਚੇਤੇ ਰੱਖ, ਭੁੱਲ ਨਾ ਜਾਈ। ਬਿਨ ਗੁਰ ਮੁਕਤ ਨਾਹੀ ਤ੍ਰੈ ਲੋਈ, ਗੁਰਮੁਖ ਪਾਈਐ ਨਾਮ ਹਰੀ ਰਹਾਉ। ਵੇਖੀ, ਮਾਇਆ ਦੀ ਭੁੱਖ ਵਿੱਚ ਫਸ ਕੇ ਕਿਤੇ ਉਸ ਨੂੰ ਭੁਲਾ ਨਾ ਦੇਈ, ਪਰ ਗੁਰੂ ਦੀ ਸ਼ਰਨ ਪਿਆਂ ਹੀ ਪਰਮਾਤਮਾ ਦਾ ਨਾਮ ਮਿਲਦਾ ਹੈ। ਗੁਰੂ ਦੀ ਸ਼ਰਨ ਪੈਣ ਤੋਂ ਬਿਨਾਂ ਮਾਇਆ ਦੀ ਭੁੱਖ ਤੋਂ ਖਲਾਸੀ ਨਹੀਂ ਹੋ ਸਕਦੀ। ਭਾਵੇਂ ਤਿੰਨਾਂ ਲੋਕਾਂ ਵਿੱਚ ਹੀ ਦੌੜ ਭੱਜ ਕਰਕੇ ਵੇਖ ਲੈ। ਇਸ ਵਾਸਤੇ ਹੇ ਮਨ, ਗੁਰੂ ਦਾ ਪੱਲਾ ਫੜ ਕੇ ਰੱਖ, ਗੁਰੂ ਦਾ ਪੱਲਾ ਨਾ ਛੱਡੀ। ਬਿਨ ਭਗਤੀ ਨਹੀਂ ਸਤਿਗੁਰ ਪਾਈਐ, ਬਿਨ ਭਾਗਾਂ ਨਹੀਂ ਭਗਤ ਹਰੀ। ਦਿਲੀ ਖਿੱਚ ਤੋਂ ਬਿਨਾਂ ਸਤਿਗੁਰ ਵੀ ਨਹੀਂ ਮਿਲਦਾ, ਭਾਵ ਗੁਰੂ ਦੀ ਕਦਰ ਨਹੀਂ ਪਾ ਸਕੀਦੀ, ਤੇ ਭਾਗਾਂ ਤੋਂ ਬਿਨਾਂ, ਪਿਛਲੇ ਸੰਸਕਾਰਾਂ ਦੀ ਰਾਸ ਪੂੰਜੀ ਤੋਂ ਬਿਨਾਂ ਪ੍ਰਭੂ ਨੂੰ ਮਿਲਣ ਦੀ ਤਾਂਘ ਮਨ ਵਿੱਚ ਨਹੀਂ ਉਪਜਦੀ। ਬਿਨ ਭਾਗਾਂ ਸਤ ਸੰਗ ਨਾ ਪਾਈਐ, ਕਰਮ ਮਿਲੈ ਹਰ ਨਾਮ ਹਰੀ। ਪਿਛਲੇ ਸੰਸਕਾਰਾਂ ਦੀ ਰਾਸ ਪੂੰਜੀ ਵਾਲੇ ਭਾਗਾਂ ਤੋਂ ਬਿਨਾਂ ਗੁਰਮੁਖਾਂ ਦੀ ਸੰਗਤ ਨਹੀਂ ਮਿਲਦੀ, ਭਾਵ ਸਤ ਸੰਗ ਦੀ ਕਦਰ ਨਹੀਂ ਪੈ ਸਕਦੀ। ਪ੍ਰਭੂ ਦੀ ਆਪਣੀ ਮਿਹਰ ਨਾਲ ਹੀ ਉਸ ਦਾ ਨਾਮ ਪ੍ਰਾਪਤ ਹੁੰਦਾ ਹੈ। ਘਟ ਘਟ ਗੁਪਤ ਉਪਾਏ ਵੇਖੈ, ਪ੍ਰਗਟ ਗੁਰਮੁਖ ਸੰਤ ਜਨਾ। ਜਿਹੜਾ ਮਨੁੱਖ, ਜਿਹੜਾ ਪ੍ਰਭੂ ਆਪ ਸਾਰੀ ਸ੍ਰਿਸ਼ਟੀ ਪੈਦਾ ਕਰਦਾ ਹੈ ਤੇ ਉਸ ਦੀ ਸੰਭਾਲ ਕਰਦਾ ਹੈ, ਉਹ ਹਰੇਕ ਸਰੀਰ ਵਿੱਚ ਲੁਕਿਆ ਬੈਠਾ ਹੈ। ਗੁਰੂ ਦੀ ਸ਼ਰਨ ਪੈਣ ਵਾਲੇ ਸੰਤ ਜਨਾਂ ਨੂੰ ਉਹ ਹਰ ਥਾਂ ਪ੍ਰਤੱਖ ਦਿਸਣ ਲੱਗ ਪੈਂਦਾ ਹੈ। ਹਰ ਹਰ ਕਰੈ ਸੋ ਹਰ ਰੰਗ ਪੀਨੇ, ਹਰ ਜਲ ਅੰਮ੍ਰਿਤ ਨਾਮ ਮਨਾ। ਉਹ ਸੰਤ ਜਨ ਸਦਾ ਪ੍ਰਭੂ ਦਾ ਨਾਮ ਜਪਦੇ ਹਨ ਤੇ ਉਸ ਦੇ ਪਿਆਰ ਰੰਗ ਵਿੱਚ ਮਸਤ ਰਹਿੰਦੇ ਹਨ। ਉਹਨਾਂ ਦੇ ਮਨ ਵਿੱਚ ਪ੍ਰਭੂ ਦਾ ਆਤਮਿਕ ਜ਼ਿੰਦਗੀ ਦੇਣ ਵਾਲਾ ਨਾਮ ਜਲ ਸਦਾ ਵਸਦਾ ਰਹਿੰਦਾ ਹੈ। ਜਿਨ ਕੋ ਤਖਤ ਮਿਲੈ ਵਡਿਆਈ, ਗੁਰਮੁਖ ਸੇ ਪ੍ਰਧਾਨ ਕੀਏ। ਗੁਰੂ ਦੀ ਸ਼ਰਨ ਪੈ ਕੇ ਜਿਨ੍ਹਾਂ ਬੰਦਿਆਂ ਨੂੰ ਹਿਰਦੇ ਤਖਤ ਉੱਤੇ ਬੈਠੇ ਰਹਿਣ ਦੀ, ਭਾਵ ਮਾਇਆ ਦੇ ਪਿੱਛੇ ਭਟਕਣ ਤੋਂ ਬਚੇ ਰਹਿਣ ਦੀ ਇੱਜ਼ਤ ਮਿਲਦੀ ਹੈ, ਉਹਨਾਂ ਨੂੰ ਪ੍ਰਮਾਤਮਾ ਜਗਤ ਵਿੱਚ ਉੱਘਾ ਕਰ ਦਿੰਦਾ ਹੈ। ਪਾਰਸ ਭੇਟ ਭਏ ਸੇ ਪਾਰਸ, ਨਾਨਕ ਹਰ ਗੁਰ ਸੰਗ ਥੀਏ। ਹੇ ਨਾਨਕ, ਗੁਰੂ ਪਾਰਸ ਨੂੰ ਮਿਲ ਕੇ ਉਹ ਆਪ ਵੀ ਪਾਰਸ ਹੋ ਜਾਂਦੇ ਹਨ। ਉਹਨਾਂ ਦੇ ਅੰਦਰ ਵੀ ਇਹ ਸਮਰੱਥਾ ਆ ਜਾਂਦੀ ਹੈ ਕਿ ਮਾਇਆ ਗਰਸੇ ਮਨਾਂ ਨੂੰ ਪ੍ਰਭੂ ਚਰਨਾਂ ਵਿੱਚ ਜੋੜ ਸਕਣ। ਉਹ ਬੰਦੇ ਸਦਾ ਲਈ ਪ੍ਰਮਾਤਮਾ ਦੇ ਗੁਰੂ ਦੇ ਸਾਥੀ ਬਣ ਜਾਂਦੇ ਹਨ। ਉਹਨਾਂ ਦੀ ਸੁਰਤ ਸਦਾ ਗੁਰੂ ਪ੍ਰਭੂ ਦੇ ਚਰਨਾਂ ਵਿੱਚ ਟਿਕੀ ਰਹਿੰਦੀ ਹੈ।